ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਸਾਖੀ। ਆਓ ਆਪਾਂ ਸਾਖੀ ਸਰਵਣ ਕਰੀਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਬਾਲਾ ਪ੍ਰੀਤਮ ਤੇ ਭਾਈ ਮਰਦਾਨਾ ਜੀ ਜਗਤ ਨੂੰ ਤਾਰਦੇ ਹੋਏ, ਇਸ ਸੰਸਾਰ ਦੇ ਲੋਕਾਂ ਨੂੰ ਤਾਰਦੇ ਹੋਏ ਇੱਕ ਵਾਰ ਇੱਕ ਨਗਰ ਵਿੱਚ ਪਹੁੰਚੇ। ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਨ ਨਿਕਲੇ ਹੋਏ ਸਨ। ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਜਾਂਦੇ ਸੀ, ਉੱਥੇ ਲੋਕਾਂ ਨੂੰ ਸੱਚ ਦਾ ਨਾਮ ਤੇ ਸੇਵਾ ਸਿਮਰਨ ਦੀ ਦਾਤ ਬਖਸ਼ ਕੇ ਆਉਂਦੇ ਸਨ। ਭਾਈ ਬਾਲਾ ਜੀ ਵੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਨਿੱਜੀ ਸਾਥੀ ਸਨ। ਉਹ ਹਰ ਵੇਲੇ ਗੁਰੂ ਜੀ ਦੇ ਨਾਲ ਰਹਿੰਦੇ, ਗੁਰੂ ਜੀ ਦੇ ਬਚਨ ਸੁਣ ਕੇ ਅਤੇ ਗੁਰੂ ਜੀ ਦੇ ਬਚਨਾਂ ਦੇ ਨਾਲ ਧਿਆਨ ਲਾ ਕੇ ਸੁਣਦੇ ਸਨ, ਆਪਣੇ ਜੀਵਨ ਵਿੱਚ ਅਮਲ ਕਰਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚ ਪਹੁੰਚੇ। ਉੱਥੋਂ ਦੇ ਲੋਕ ਬੜੇ ਹੀ ਪੈਸੇ ਵਾਲੇ ਸਨ, ਪੈਸੇ ਤੇ ਮੋਹ ਵਿੱਚ ਫਸੇ ਹੋਏ ਸਨ। ਉਹਨਾਂ ਨੂੰ ਨਾ ਕਿਸੇ ਗਰੀਬੀ ਦੀ ਚਿੰਤਾ ਸੀ, ਨਾ ਕਿਸੇ ਭੁੱਖੇ ਦੇ ਦਰਦ ਦੀ ਚਿੰਤਾ ਸੀ। ਗੁਰੂ ਜੀ ਨੇ ਇਹ ਵੇਖ ਕੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ, ਉਹਨਾਂ ਦੀ ਧੁਨ ਸੁਣ ਕੇ ਪਿੰਡ ਦੇ ਲੋਕ ਇੱਕ ਇੱਕ ਕਰਕੇ ਆਉਣ ਲੱਗੇ। ਗੁਰੂ ਜੀ ਦੇ ਨਾਲ ਸਭ ਨੂੰ ਪ੍ਰੇਮ ਹੋ ਗਿਆ। ਗੁਰੂ ਜੀ ਦੇ ਨਾਲ ਸਾਰੀ ਸੰਗਤਾਂ ਨੇ ਬਹਿ ਕੇ ਉਸ ਰੱਬ ਦਾ ਜਸ ਗਾਇਆ। ਗੁਰੂ ਜੀ ਦੇ ਨਾਲ ਬਹਿ ਕੇ ਉਹਨਾਂ ਨੇ ਬਾਣੀ ਸਰਵਣ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸੰਗਤ ਜੀ, ਇਹ ਦੌਲਤ ਦੌਲਤ ਦਾ ਮਾਣ ਨਹੀਂ ਚੰਗਾ ਹੁੰਦਾ, ਇਹ ਦੌਲਤ ਸਦਾ ਨਹੀਂ ਰਹਿਣੀ। ਜਿਸ ਨੇ ਰੱਬ ਦਾ ਨਾਮ ਜਪਿਆ, ਉਹੀ ਸੱਚਾ ਅਮੀਰ ਵਪਾਰੀ ਹੁੰਦਾ ਹੈ। ਲੋਕਾਂ ਦੇ ਦਿਲ ਵਿੱਚ ਇੱਕ ਸ਼ਰਧਾ ਬਣ ਗਈ ਤੇ ਕਹਿਣ ਲੱਗੇ, ਮਹਾਰਾਜ, ਅੱਜ ਤੋਂ ਪਹਿਲਾਂ ਸਾਨੂੰ ਕਿਸੇ ਨੇ ਇਹ ਗਿਆਨ ਨਹੀਂ ਦਿੱਤਾ, ਗਿਆਨ ਨਹੀਂ ਬਖਸ਼ਿਆ, ਰੱਬ ਦੀਆਂ ਗੱਲਾਂ ਨਹੀਂ ਸੁਣਾਈਆਂ। ਇੱਕ ਸ਼ਰਧਾ ਬਣ ਗਈ ਤੇ ਕਹਿਣ ਲੱਗੇ, ਮਹਾਰਾਜ, ਅੱਜ ਤੋਂ ਪਹਿਲਾਂ ਸਾਨੂੰ ਕਿਸੇ ਨੇ ਇਹ ਗਿਆਨ ਨਹੀਂ ਦਿੱਤਾ, ਗਿਆਨ ਨਹੀਂ ਬਖਸ਼ਿਆ, ਰੱਬ ਦੀਆਂ ਗੱਲਾਂ ਨਹੀਂ ਸੁਣਾਈਆਂ। ਲੋਕਾਂ ਦੇ ਦਿਲ, ਸੰਗਤਾਂ ਦੇ ਦਿਲ ਦਿਲ ਬੜੇ ਹੀ ਨਰਮ ਹੋ ਗਏ। ਉਸੇ ਹੀ ਵੇਲੇ ਇੱਕ ਗਰੀਬ ਕਿਸਾਨ ਮਹਾਰਾਜ ਦੇ ਕੋਲ ਆਇਆ ਤੇ ਕਹਿਣ ਲੱਗਿਆ, ਮਹਾਰਾਜ ਗੁਰੂ ਜੀ, ਹੇ ਮੇਰੇ ਸਾਈਂ ਪੀਰ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੁਝ ਨਹੀਂ ਹੈ, ਪਰ ਦਿਲ ਚਾਹੁੰਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ, ਤੁਹਾਨੂੰ ਲੰਗਰ ਪ੍ਰਸ਼ਾਦਾ ਛਕਾਵਾਂ। ਗੁਰੂ ਜੀ ਮੁਸਕਰਾਏ ਤੇ ਕਿਹਾ, ਤੂੰ ਆਪਣਾ ਸੱਚਾ ਦਿਲ ਭੇਟ ਕਰ ਦੇ, ਇਹੀ ਸਭ ਤੋਂ ਵੱਡੀ ਦਾਤ ਹੈ। ਉਸ ਦਿਨ ਤੋਂ ਪਿੰਡ ਦੇ ਲੋਕ ਬਦਲ ਗਏ। ਉਹਨਾਂ ਨੇ ਗਰੀਬਾਂ ਦੀ ਸੇਵਾ ਸ਼ੁਰੂ ਕਰਤੀ, ਨਾਮ ਜਪਣਾ ਸ਼ੁਰੂ ਕਰਤਾ, ਨਾਮ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਭਾਈ ਬਾਲਾ ਤੇ ਮਰਦਾਨਾ, ਭਾਈ ਮਰਦਾਨੇ ਜੀ ਵੱਲ ਵੇਖ ਕੇ ਕਿਹਾ, ਜਿੱਥੇ ਨਾਮ ਦਾ ਵਾਜਾ ਵੱਜਦਾ ਹੈ, ਉੱਥੇ ਰੱਬ ਖੁਦ ਵਸਦਾ ਹੈ। ਇਸੇ ਤਰ੍ਹਾਂ ਹੀ ਉਸ ਪਿੰਡ ਦਾ ਉਸ ਪਿੰਡ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਜਿਸ ਦਾ ਨਾਮ ਸੀ ਧਰਮਦਾਸ। ਉਸ ਸਮੇਂ ਗੁਰੂ ਨਾਨਕ ਦੇਵ ਜੀ ਉਸ ਨਗਰ ਦੇ ਬਾਹਰ ਆਸਣ ਕਰਕੇ ਬੈਠ ਗਏ ਤੇ ਪਰਮਾਤਮਾ ਦਾ ਨਾਮ ਜਪਣ ਲੱਗ ਪਏ। ਉਸੇ ਹੀ ਨਗਰ ਵਿੱਚ ਇੱਕ ਧਰਮਦਾਸ ਦਾ ਧਰਮਦਾਸ ਨਾਮ ਦਾ ਬੰਦਾ ਸ਼ਾਹੂਕਾਰ ਰਹਿੰਦਾ ਸੀ। ਉਹ ਬੜਾ ਹੀ ਹੰਕਾਰੀ ਪੁਰਸ਼ ਸੀ, ਬੜਾ ਹੀ ਹੰਕਾਰੀ ਬੰਦਾ ਸੀ। ਉਹਦੇ ਕੋਲੇ ਬੜੀ ਮਾਇਆ ਤੇ ਬੜਾ ਧਨ ਸੀ। ਉਹਨੂੰ ਆਪਣੇ ਧਨ ਦਾ ਬੜਾ ਮਾਣ ਸੀ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਮੇਰੇ ਘਰ ਚੱਲੋ, ਮੈਂ ਤੁਹਾਨੂੰ ਲੰਗਰ ਛਕਾਉਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਘਰ ਗਏ ਤੇ ਪਹੁੰਚੇ। ਉਹ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੇ ਬੜਾ ਧਨ ਹੈ, ਸੋਨਾ ਚਾਂਦੀ ਮਾਇਆ ਬੜਾ ਹੀ ਧਨ ਹੈ ਮੇਰੇ ਕੋਲ, ਤੁਹਾਨੂੰ ਜੋ ਵੀ ਚਾਹੀਦਾ ਹੈ ਤੁਸੀਂ ਮੇਰੇ ਤੋਂ ਮੰਗ ਸਕਦੇ ਹੋ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਧਰਮਦਾਸ, ਸਾਨੂੰ ਤੇਰੀ ਮਾਇਆ ਦੀ ਲੋੜ ਨਹੀਂ ਹੈ, ਸਾਨੂੰ ਤਾਂ ਇੱਕ ਉਸ ਪਰਮਾਤਮਾ ਦੇ ਨਾਮ ਦੀ ਲੋੜ ਹੈ।
ਜੋ ਹਰ ਵੇਲੇ ਸਾਡੇ ਨਾਲ ਰਹਿੰਦੀ ਹੈ। ਇਹ ਮਾਇਆ ਤਾਂ ਇੱਕ ਦਿਨ ਖਤਮ ਹੋ ਜਾਣੀ ਹੈ, ਇਹ ਮਾਇਆ ਤਾਂ ਇੱਥੇ ਹੀ ਰਹਿ ਜਾਣੀ ਹੈ। ਉਸ ਧਰਮਦਾਸ ਦਾ ਨਾਮ ਬੜਾ ਹੀ ਲੋਕਾਂ ਵਿੱਚ ਫੈਲਿਆ ਹੋਇਆ ਸੀ, ਕਿਉਂਕਿ ਉਹ ਬੜਾ ਹੀ ਹੰਕਾਰੀ ਬੰਦਾ ਸੀ। ਜਦੋਂ ਇਹ ਗੱਲਾਂ ਸੁਣੀਆਂ ਧਰਮਦਾਸ ਨੇ ਤੇ ਉਹਦਾ ਮਨ ਇੱਕ ਵਾਰ ਡਰ ਗਿਆ ਤੇ ਕਹਿਣ ਲੱਗਾ, ਮਹਾਰਾਜ, ਅੱਜ ਤੋਂ ਪਹਿਲਾਂ ਮੈਨੂੰ ਕਿਸੇ ਨੇ ਇਸ ਤਰ੍ਹਾਂ ਦਾ ਬਚਨ ਬੋਲ ਨਹੀਂ ਬੋਲੇ। ਮਹਾਰਾਜ ਕਹਿਣ ਲੱਗੇ, ਧਰਮਦਾਸਾ, ਇਹ ਮਾਇਆ ਧਨ ਦੌਲਤ ਇਹ ਪਰਮਾਤਮਾ ਦੀ ਦੇਣ ਹੈ, ਇਹ ਕਰਮਾਂ ਅਨੁਸਾਰ ਮਿਲਦੀ ਹੈ, ਪਰ ਇਹਦਾ ਸਹੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਤੂੰ ਇਹ ਮਾਇਆ ਸੰਗਤਾਂ ਵਿੱਚ ਲਾਇਆ ਕਰ, ਗੁਰੂ ਕਾ ਲੰਗਰ ਚਲਾਇਆ ਕਰ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਧਰਮਦਾਸ ਨੇ ਲੰਗਰ ਮਾਇਆ ਪ੍ਰਸ਼ਾਦਾ ਛਕਾਇਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਕੁਝ ਦਿਨ ਮੇਰੇ ਘਰ ਰਹੋ। ਧੰਨ ਗੁਰੂ ਨਾਨਕ ਪਾਤਸ਼ਾਹ ਕੁਛ ਟਾਈਮ ਉਹਦੇ ਘਰ ਰਹੇ ਤੇ ਉੱਥੇ ਉਸ ਧਰਮਦਾਸ ਨੇ ਇੱਕ ਧਰਮਸ਼ਾਲਾ ਬਣਵਾਈ, ਉੱਥੇ ਹਰ ਵੇਲੇ ਲੰਗਰ ਚੱਲਦਾ ਸੀ। ਇਸ ਤਰ੍ਹਾਂ ਇੱਕ ਹੰਕਾਰੀ ਬੰਦੇ ਨੂੰ ਮਹਾਰਾਜ ਨੇ ਸੱਚੇ ਸੁੱਚੇ ਕਿਰਤੀ ਦਾ ਧਰਮ ਸਿਖਾਇਆ ਤੇ ਨਾਮ ਦੇ ਨਾਲ ਜੋੜਿਆ, ਉਹਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਉਹ ਇੱਕ ਸੱਚਾ ਧਰਮੀ ਸਿੱਖ ਬਣ ਗਿਆ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਅੱਗੇ ਚਲੇ ਗਏ।